ਭਾਈ ਬਾਈਟ
ਮੋਬਾਈਲ ਸਾਇਲੈਂਟ ਕਰ ਲਿਓ ਜੀ ਪਲੀਜ਼।
ਸ਼ੁਰੂ ਕਰ
ਹਾਂਜੀ।
ਦੇਖੋ ਜੀ, ਅੱਜ ਦਾ ਜਿਹੜਾ ਦਿਨ ਹੈ, ਪੰਦਰਵੀਂ ਜਿਹੜੀ ਸਾਡੀ ਹਾਫ ਮੈਰਾਥਨ ਸ਼ੁਰੂ ਹੋਣ ਜਾ ਰਹੀ ਹੈ। ਪਹਿਲੇ ਤੇ ਮੈਂ ਮੀਡੀਆ ਭਰਾਵਾਂ ਦਾ ਬਹੁਤ ਹੀ ਸ਼ੁਕਰਗੁਜ਼ਾਰ ਹਾਂ, ਜਿਹੜੇ ਕਿ ਸਾਨੂੰ ਦਿਖਾਉਂਦੇ ਨੇ ਕਿ ਵੀ ਅਸੀਂ ਕੀ ਕੀ ਕੁਝ ਕਰ ਰਹੇ ਹਾਂ। ਤੇ ਅੱਜ ਦੇ ਜਿਹੜਾ ਪੰਦਰਵੀਂ ਹਾਫ ਮੈਰਾਥਨ ਹੈ, ਉਹਨੂੰ ਸੁਸ਼ੋਭਿਤ ਕਰਨ ਲਈ ਸ੍ਰੀ ਸੁੱਖੀ ਬਰਾੜ, ਆਪਣਾ ਅਹ, ਸੁੱਖੀ ਜੀ, ਸੁ- ਸੁੱਖੀ ਬਾਠ ਜੀ ਆਏ ਨੇ, ਅ, ਬਾਬਾ ਫੌਜਾ ਸਿੰਘ ਜੀ ਆਏ ਨੇ ਤੇ ਯੁਵਰਾਜ ਹੰਸ ਜੀ ਆਏ ਨੇ ਤੇ ਜ਼ੋਰਾ ਆਪਣਾ ਰੰਧਾਵਾ ਜੀ ਆਏ ਨੇ ਤੇ ਹੋਰ ਜਿੰਨੇ ਵੀ ਸਾਡੇ ਭਰਾ ਜਿਹੜੇ ਕਿ ਬੈਕਅਪ ਦੇ ਉੱਤੇ ਕੰਮ ਕਰਦੇ ਨੇ, ਜਿਨ੍ਹਾਂ ਦਾ ਕਈ ਵਾਰੀ ਅਸੀਂ ਨਾਮ ਨਹੀਂ ਲੈਂਦੇ, ਅਸਲ ਫੋਰਸ ਉਹ ਹੁੰਦੀ ਹੈ। ਤੇ ਮੈਂ ਜਿੰਨੇ ਵੀ ਜਿਨ੍ਹਾਂ ਨੇ ਇਸ ਸੰਸਥਾ ਨੂੰ ਉੱਪਰ ਉਠਾਇਆ, ਇਸ ਅੱਜ ਦੀ ਜਿਹੜੀ ਮੈਰਾਥਨ ਹੈ ਇਹਨੂੰ ਉੱਪਰ ਲਿਆਉਣ ਲਈ ਪੂਰੀ ਮਿ- ਮਦਦ ਕੀਤੀ ਹੈ, ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਦਾ ਹਾਂ। ਤੇ ਮੈਂ ਇਹ ਸਮਝਦਾ ਵਾਂ ਕਿ ਇਹ ਕੰਮ ਪਰਮਾਤਮਾ ਸਾਡੇ ਕੋਲੋਂ ਕਰਵਾਉਂਦਾ ਰਹੇ। ਇਹ ਜਿਹੜੀ ਮੈਰਾਥਨ ਹੈ, ਇਹ ਵੋਟ ਵਾਸਤੇ ਅੱਜ, ਕਿਉਂਕਿ ਬੜੇ ਥੋੜ੍ਹੇ ਦਿਨਾਂ ਬਾਅਦ ਜਿਹੜੀਆਂ ਕਿ ਪੂਰੇ ਹਿੰਦੁਸਤਾਨ ਦੀਆਂ ਮੈਂਬਰ ਪਾਰਲੀਮੈਂਟ ਦੀਆਂ ਵੋਟਾਂ ਹੋਣ ਜਾ ਰਹੀਆਂ। ਵੋਟ ਜਿਹਨੂੰ ਮਰਜ਼ੀ ਪਾਓ, ਚੰਗੇ ਬੰਦੇ ਨੂੰ ਪਾਓ, ਜਿਹਦੇ ਨਾਲ ਸਾਡਾ ਕੋਈ ਸਮਾਜ, ਸਾਡਾ ਦੇਸ਼ ਸੁਧਰ ਸਕੇ। ਪਾਓ ਜਿਹਨੂੰ ਮਰਜ਼ੀ, ਪਰ ਅਵੇਅਰਨੈਸ ਹੋ ਕੇ ਪਾਓ, ਅਵੇਅਰ ਹੋ ਕੇ ਪਾਓ, ਜਿਹਦੇ ਨਾਲ ਅਸੀਂ, ਜਿਸ ਤਰ੍ਹਾਂ ਕਿ ਅਸੀਂ ਰੋਜ਼ ਹੀ ਗੱਲਾਂ ਕਰਦੇ ਹਾਂ ਕਿ ਦੇਸ਼ ਕਿੱਧਰ ਨੂੰ ਜਾ ਰਿਹਾ ਵਾ, ਲੋਕ ਕਿੱਧਰ ਨੂੰ ਜਾ ਰਹੇ ਆ। ਤੇ ਜੇ ਅਸੀਂ ਸੁਧਾਰਨਾ ਤੇ ਅਸੀਂ ਪਹਿਲੇ ਆਪਣੇ ਆਪ ਨੂੰ ਸੁਧਾਰੀਏ ਤੇ ਫਿਰ ਹੀ ਦੇਸ਼ ਸੁਧਰੇਗਾ। ਅਸੀਂ ਲੋਕਾਂ ਨੂੰ ਸੁਧਾਰਨ ਵਾਲੇ ਪਾਸੇ ਲੱਗੇ ਹਾਂ ਤੇ ਜੇ ਜਿੰਨੀ ਦੇਰ ਅਸੀਂ ਆਪਣੇ ਆਪ ਨੂੰ ਸੁਧਾਰਾਂਗੇ, ਉਨੀ ਦੇਰ ਕੁਝ ਨਹੀਂ ਹੋਏਗਾ। ਜਿਹੜੀ ਚੀਜ਼ ਸਾਰੇ ਲੋਕ ਕੰਮ ਕਰਦੇ ਨੇ, ਉਹਦਾ ਅਸਰ ਇੱਕ ਤੇ ਹੁੰਦਾ ਵਾ ਤੇ ਜਿਹੜਾ ਇੱਕ ਕੰਮ ਕੋਈ ਕਰਦਾ ਹੈ, ਉਹਦਾ ਅਸਰ ਸਾਰਿਆਂ ਤੇ ਹੁੰਦਾ ਹੈ। ਤੇ ਜੇ ਇੱਕ ਇੱਕ ਹੋ- ਕਰਕੇ ਅਸੀਂ ਆਪਣੇ ਆਪ ਨੂੰ ਠੀਕ ਕਰੀਏ ਤੇ ਸਾਰਾ ਦੇਸ਼ ਸੁਧਰ ਸਕਦਾ। Thank you very much.
ਸੁਖੀ, ਸੁਖੀ, ਸੁਖੀ।
ਦੋਸਤੋ, ਜਿਸ ਤਰ੍ਹਾਂ ਅੱਜ ਆਪਾਂ ਸੀਟੀ ਗਰੁੱਪ ਆਫ ਇੰਸਟੀਚਿਊਟ ਦੇ ਵਿੱਚ ਇਕੱਠੇ ਹੋਏ ਹਾਂ, ਅੱਜ ਉਹ ਹਾਫ ਮੈਰਾਥਨ ਜਿਹੜੀ ਅ, ਹੋਣੀ ਹੈ, ਮੈਂ ਪਹਿਲਾਂ ਤੇ ਇਸ ਸੰਸਥਾ ਨੂੰ ਬਹੁਤ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਬੜਾ ਵਧੀਆ ਇੱਕ ਉਪਰਾਲਾ ਕੀਤਾ ਹੈ, ਕਿ ਇਹੋ ਜਿਹੇ ਉਪਰਾਲੇ ਦਾ ਸੁਸਾਇਟੀ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਨਾਲ ਆਪਣੀ ਸੁਸਾਇਟੀ ਦੀ ਯੂਨਿਟੀ ਬਣਦੀ ਹੈ, ਸੁਸਾਇਟੀ ਦੇ ਵਿੱਚ ਅਵੇਅਰਨੈਸ ਪੈਦਾ ਹੁੰਦੀ ਹੈ ਤੇ ਇੱਕ ਸਮਾਜ ਨੂੰ, ਜਿਹੜਾ ਸਮਾਜ ਥੋੜ੍ਹਾ ਜਿਹਾ ਨਾ ਪੱਖੀ ਹੈ ਇਸ ਵੇਲੇ, ਉਹਨੂੰ ਹਾਂ ਪੱਖੀ ਬਣਾਉਣ ਦੇ ਵਿੱਚ ਇਹੋ ਜਿਹੇ ਜਿਹੜੇ ਸਮਾਗਮ ਹੁੰਦੇ ਨੇ, ਉਹਨਾਂ ਦੀ ਬਹੁਤ ਸ਼ਲਾਘਾ ਕਰਨੀ ਬਣਦੀ ਹੈ। ਜਿੱਥੇ ਅਸੀਂ ਇਹ ਮੈਰਾਥਨ ਦੇ ਵਿੱਚ ਹਿੱਸਾ ਲਵਾਂਗੇ, ਨਾਲ ਦੀ ਨਾਲ ਜਦੋਂ ਅਸੀਂ ਇਹੋ ਜੋ ਕਾਜ਼ ਹੋ ਰਿਹਾ ਹੈ ਇਹਦੇ ਬਾਰੇ ਵੀ ਆਪਸ ਵਿੱਚ ਹੀ ਸਾਡੀ ਅਵੇਅਰਨੈਸ ਪੈਦਾ ਹੋਏਗੀ। ਇਹਦੇ ਆਪਣਾ ਮੰਨਣਾ ਪਏਗਾ ਕਿ ਆਪਣੀ ਐਥੀਕਲ ਡਿਊਟੀ ਬਣਦੀ ਹੈ, ਆਪਣਾ ਇਨਸਾਨੀਅਤ ਫਰਜ਼ ਬਣਦਾ ਕਿ ਇਸ ਸਮਾਜ ਨੂੰ ਵਧੀਆ ਤੋਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰੀਏ, ਜਿਸ ਨਾਲ ਸਾਡੀਆਂ ਆਪਣੀਆਂ ਜ਼ਿੰਦਗੀਆਂ ਤੇ ਵੀ ਅਸਰ ਪਏ ਤੇ ਸਾਡੀ ਆਉਣ ਵਾਲੀ ਪੀੜ੍ਹੀ ਵੀ ਵਧੀਆ ਜ਼ਿੰਦਗੀ ਬਿਤਾ ਸਕੇ। So thank you very much ਤੇ ਸਾਰੀ ਇਸ ਸੰਸਥਾ ਨੂੰ ਬਹੁਤ ਬਹੁਤ ਮੁਬਾਰਕ।
ਅ, ਸਤਿ ਸ਼੍ਰੀ ਅਕਾਲ ਜੀ। ਅ, ਮੇਰੇ ਵੱਲੋਂ ਪੂਰੀ ਸੀਟੀ ਗਰੁੱਪ ਨੂੰ ਬਹੁਤ-ਬਹੁਤ ਮੁਬਾਰਕਾਂ। ਅ, ਬੜਾ ਅੱਛਾ ਉਪਰਾਲਾ ਕੀਤਾ ਜੀ। ਹਾਫ ਮੈਰਾਥਨ ਹਰ ਸਾਲ ਕਰਾਉਂਦੇ ਨੇ, ਪੰਦਰਵਾਂ ਹੈ। ਸੋ ਜਿਵੇਂ ਕਿ ਚੰਨੀ ਅੰਕਲ ਨੇ ਦੱਸਿਆ ਕਿ ਇਹ ਵੋਟਸ ਵਾਸਤੇ ਵੀ ਆ। ਵੋਟਿੰਗ ਮਤਲਬ ਹੁੰਦਾ ਮਤਦਾਨ, ਸੋ ਆਪਣਾ ਆਪਣੀ ਅਕਲ ਨਾਲ ਦਾਨ ਕਰਨਾ। ਸੋ ਤੁਸੀਂ ਪਲੀਜ਼ ਸੋਚ ਸਮਝ ਕੇ ਵੋਟ ਪਾਓ ਜਿਹਨੂੰ ਵੀ ਤੁਸੀਂ ਪਾਉਣੀ ਹੈ। And big thanks to Manveer ਭਾਜੀ, ਅ, ਹਰਪ੍ਰੀਤ ਭਾਜੀ, ਜਿਹੜੇ ਹਰ ਸਾਲ ਕੋਸ਼ਿਸ਼ ਕਰਦੇ ਆ ਮੇਰੇ ਵਰਗੇ ਨਲਾਇਕ ਬੱਚਿਆਂ ਨੂੰ ਜਲਦੀ ਜਲਦੀ ਉਠਾਉਣਾ ਉਠਾਇਆ ਜਾਵੇ। ਇਸੇ ਬਹਾਨੇ ਭਾਜੀ ਮੈਂ ਨਹੀਂ ਤਾਂ ਅਸੀਂ ਉੱਠਦੇ ਗਿਆਰਾਂ ਬਾਰਾਂ ਵਜੇ ਆ ਜੀ, ਨਲਾਇਕ ਬੱਚੇ, ਬਟ ਤੁਹਾਡੇ ਆਸ਼ੀਰਵਾਦ ਨਾਲ ਜਾਂ ਅ, ਤੁਹਾਡੀ ਐਨਰਜੀ ਨਾਲ ਅਸੀਂ ਪੰਜ ਛੇ ਵਜੇ ਉੱਠ ਕੇ ਤਿਆਰ ਹੋ ਜਾਈਦਾ ਜੀ। Thank you uncle, thanks to C T Group. ਇੱਦਾਂ ਹੀ ਕਰਦੇ ਰਹੋ। I hope ਸਾਰੇ ਯੂਥ, ਸਪੈਸ਼ਲੀ ਯੂਥ ਇਨਸਪਾਇਰ ਹੋਊਗੀ, ਇਨਸਪਾਇਰ ਹੁੰਦੀ ਵੀ ਆ। Big thanks once again to Manpreet ਭਾਜੀ, ਅ, ਮਨਵੀਰ ਭਾਜੀ ਐਂਡ ਹਰਪ੍ਰੀਤ ਭਾਜੀ। Thank you.
ਤੇ ਸਭ ਤੋਂ ਪਹਿਲਾਂ ਸਾਰੀ ਸੀਟੀ ਦੀ ਟੀਮ ਨੂੰ, ਸਾਰੇ ਕਰੂ ਨੂੰ, ਮਨਵੀਰ ਭਾਜੀ, ਹਰਪ੍ਰੀਤ ਭਾਜੀ ਤੇ ਚੇਅਰਮੈਨ ਸਰ ਨੂੰ ਬਹੁਤ ਬਹੁਤ ਮੁਬਾਰਕ। ਅਸੀਂ ਬਹੁਤ ਦੇਰ ਤੋਂ ਜੁੜੇ ਹੋਏ ਹਾਂ ਇਸ ਫੈਮਿਲੀ ਦੇ ਨਾਲ ਤੇ ਨਾਈਨਥ ਮੈਰਾਥਨ ਤੋਂ ਬਾਅਦ ਐਤਕੀ ਫਿਰ ਇਹਨਾਂ ਨੇ ਸਾਨੂੰ ਅਹ, ਬੁਲਾਇਆ ਐਂਡ ਬਹੁਤ ਬਹੁਤ thank you, ਧੰਨਵਾਦ ਉਹਨਾਂ ਦਾ। ਤੇ ਇਹ ਜਿਹੜਾ ਉਪਰਾਲਾ ਇਹਨਾਂ ਨੇ ਇੰਨੇ ਚਿਰ ਸਾਲਾਂ ਤੋਂ ਕਰਦੇ ਆ ਰਹੇ ਆ, ਉਹਨਾਂ ਦੇ ਲਈ ਇਹਨਾਂ ਨੂੰ ਵਧਾਈ ਦਿੰਦਾ। ਬਹੁਤ ਹੀ ਕਾਮਯਾਬ ਤੇ ਪੂਰੇ ਪੰਜਾਬ ਭਰ ਵਿੱਚ, ਮੈਂ ਕਹਿੰਦਾ ਪੂਰੀ ਦੁਨੀਆ 'ਚ ਲੋਕਾਂ ਨੂੰ ਪਤਾ ਸੀਟੀ ਹਾਫ ਮੈਰਾਥਨ ਜਿਹੜੀ ਇੰਨੇ ਸਾਲਾਂ ਤੋਂ ਕਰਾ ਰਹੇ ਆ। ਸੋ ਮੇਰੇ ਵੱਲੋਂ ਇੱਕ ਵਾਰ ਬਹੁਤ ਬਹੁਤ ਵਧਾਈਆਂ। ਤੇ ਜਿੱਦਾਂ ਕਿ ਗੱਲ ਚੱਲ ਰਹੀ ਹੈ VOTING ਦੀ, ਆਪਣੇ ਅਹ, ਸੋਚ ਸਮਝ ਕੇ ਤੇ ਦਿਲ ਦਿਮਾਗ ਦੋਵਾਂ ਤੋਂ ਸੋਚ ਕੇ VOTING ਕਰਿਓ। Thank you so much.
ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ ਮੈਨੂੰ ਐਡੀ ਲੰਮੀ ਸੁਰਤ ਵੀ ਨਹੀਂ ਉਮਰ ਦੇ ਹਿਸਾਬ ਨਾਲ। ਖੈਰ, ਮੈਂ ਮੈਂ ਲਾਂਭਲਿਆਂ ਮੁਲਕਾਂ ਦੇ ਵਿੱਚ, ਮੈਂ ਹੁਣ ਪਰਸੋਂ ਹੀ ਆਇਆ ਕੈਨੇਡਾ ਅਮਰੀਕਾ ਤੋਂ।
ਬੜੀ ਜੀ ਸੁਰਤ ਤੁਹਾਨੂੰ ਬਹੁਤ ਜ਼ਿਆਦਾ ਵਾ।
ਉੱਥੇ ਸੌ ਸਾਲ ਤੋਂ ਪਹਿਲਾਂ ਆਹ ਚੀਜ਼ ਹੁੰਦੀ ਉਹਨਾਂ ਮੁਲਕਾਂ ਦੇ ਮੁਲਕ ਤਰੱਕੀ 'ਚ ਗਏ ਹੋਏ ਨਾ, ਅੱਜ ਤੋਂ ਸੌ ਸਾਲ ਪਹਿਲਾਂ ਹੁੰਦੀ ਰਹੀ।
ਹਮ, ਹਾਂ,
ਆਣ ਕੇ ਮੈਂ ਨਹੀਂ ਤਾਂ ਇਹਨਾਂ ਇੰਡੀਆ ਦੇ ਲੋਕ ਜਾਂਦੇ ਬਾਹਰ ਲਾਗੇ ਵਲਾਇਤ ਜਾਂ ਕੈਨੇਡਾ, ਨਾ ਦੂਰ ਨਹੀਂ ਜਾ ਹੁੰਦਾ। ਲੈਕਚਰ ਕਰਦੇ ਸਟੇਜਾਂ 'ਤੇ, ਆਹ ਕਰੋ ਜੀ, ਆਹ ਕਰੋ ਜੀ, ਆਹ ਕਰੋ ਜੀ।
ਇਹ ਕਹਿੰਦੇ ਆ ਵੀ ਇਹ ਜਿਹੜੀ ਹਾਫ ਮੈਰਾਥਨ ਹੈ ਸੌ ਸਾਲ ਪਹਿਲਾਂ ਹੁੰਦੀ ਸੀ ਉੱਥੇ, ਜਿਹੜੀ ਕਿ ਇੱਥੇ ਹੁਣ ਹੋ ਰਹੀ ਆ।
ਮੈਂ ਮੈਂ ਕਿਸੇ ਨੂੰ ਨਹੀਂ ਕਿਹਾ ਵੀ ਤੁਸੀਂ ਦੌੜੋ, ਮੈਰਾਥਨ ਕਰੋ, ਆਹ ਕਰੋ, ਆਹ ਕਰੋ। ਮੈਂ ਤਾਂ ਇੰਨਾ ਬੜਾ ਖੁਸ਼ੀ ਹਾਂ, ਮੇਰੀ ਉਮਰ ਇਸ ਖੁਸ਼ੀ ਨਾਲ ਵੱਧਦੀ ਆ, ਜਿਹੜਾ ਮੈਂ ਕੰਮ ਕਰਦਾ ਹਾਂ ਨਾ, ਉਹ ਸਾਡਾ ਪੰਜਾਬ ਕਰਨਾ ਸ਼ੁਰੂ ਕਰ ਦਿੱਤਾ ਆ।
ਬਹੁਤ ਚੰਗੀ ਗੱਲ।
ਦੇਖੋ, ਕਹੇ ਤੇ ਬ-
ਬਾਬਾ ਜੀ ਇੱਕ ਸੌ ਦਸ ਸਾਲ ਦੇ ਨੇ ਬਾਬਾ ਫੌਜਾ ਸਿੰਘ ਜੀ, ਤੇ ਉੱਥੇ ਫੁੱਲ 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 ਮੈਰਾਥਨ ਯਾਨੀ ਕਿ ਬਤਾਲੀ ਕਿਲੋਮੀਟਰ ਮੇਰੀ ਖਿਆਲ ਸੋਲਾਂ ਸਤਾਰਾਂ ਵਾਰੀ ਅ, ਕਰ ਚੁੱਕੇ ਜੇ ਨਾ।
ਕਹੇ ਤੇ ਬਗੈਰ ਬਹੁਤ ਔਰ ਰੋਜ਼ ਹੀ ਤੀਏ ਦਿਨ ਤੀਏ ਦਿਨ
ਅੱਛਾ, ਤੇ ਉੱਥੇ ਜਿੰਨੇ ਵੀ ਅੰਗਰੇਜ਼ ਆ ਨਾ ਜਿਹੜੇ, ਉਹ ਇਹਨਾਂ ਨੂੰ ਫੋਲੋ ਕਰਦੇ ਸੀ ਸਾਰੇ ਅੰਗਰੇਜ਼, ਤੇ ਇਹਨਾਂ ਨੇ ਨੱਬੇ ਕੁ ਸਾਲ ਤੋਂ ਬਾਅਦ ਇਹ ਸ਼ੁਰੂ ਕੀਤਾ ਸੀ, ਅੱਸੀ।
ਤੀਏ ਦਿਨ ਉੱਧਰ ਜਾਣਾ, ਉੱਧਰ।
ਹਾਂਜੀ ਹਾਂ।
ਉਹ ਤਰੱਕੀ ਜਿਹੜੀਆਂ ਗੌਰਮੈਂਟਾਂ ਕਰ ਗਈਆਂ ਹਨਾ, ਸਾਡਾ ਮੁਲਕ ਉਹਨਾਂ ਸਾਰਿਆਂ ਨਾਲੋਂ ਖਰਾ ਆ, ਜੇ ਇਹਦੇ ਵਿੱਚ ਝੂਠ ਨਾ ਹੋਵੇ। ਇਹ 'ਚ ਝੂਠ ਮੁੱਕ ਨਹੀਂ ਸਕਦਾ ਇਹ। ਨਹੀਂ ਤਾਂ ਸਾਡੇ ਮੁਲਕ ਵਰਗਾ ਮੁਲਕ ਮੈਂ ਕੋਈ ਮੁਲਕ ਨਹੀਂ ਛੱਡਿਆ, ਵਧੀਆ ਮੁਲਕ ਨੇ। ਇਹਦੇ ਵਿੱਚ ਛੇ ਰੁੱਤਾਂ ਆਉਂਦੀਆਂ, ਫਲ ਬੰਦੇ।
ਚਲੋ ਆਪਾਂ ਬਾਹਰ ਕਰਦੇ ਹਾਂ, ਥੋੜਾ ਕਾਹਲੀ ਚ ਹਾਂ ਹਾਂ।
ਚਲ ਓਕੇ।
Sukhi Bath ji, Yuvraj Hans ji, Fauja Singh ji, Zora Randhawa और युवराज हंस जी।
ਸੋ ਗਾਇਜ਼, ਇੱਕ ਵਾਰ ਜ਼ੋਰਦਾਰ ਤਾਲੀਆਂ ਸਾਡੀ ਪੰਜਾਬ ਦੀ ਸ਼ਾਨ ਯੁਵਰਾਜ ਹੰਸ ਨੂੰ। ਕੌਣ ਕੌਣ ਪਿਆਰ ਕਰਦਾ? ਭਾਜੀ, ਤੁਹਾਡਾ ਪਿਆਰ, ਇੱਕ ਵਾਰੀ ਜ਼ੋਰਦਾਰ ਰੌਲਾ ਪਾ ਕੇ। ਮੈਂ ਬੋਲਣਾ ਆਈ ਲਵ, ਤੁਸੀਂ ਕਹਿਣਾ ਯੁਵਰਾਜ ਹੰਸ। I love, I love, thank you so much. ਇੱਕ ਵਾਰੀ ਜ਼ੋਰਾ ਭਾਜੀ ਦੀ। ਓ ਮਾਈ ਗॉड ਗਾਇਜ਼।
ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਸੀਟੀ ਗਰੁੱਪ ਨੂੰ, ਮਨਵੀਰ ਭਾਜੀ ਨੂੰ, ਹਰਪ੍ਰੀਤ ਭਾਜੀ ਨੂੰ, ਚੰਨੀ ਅੰਕਲ ਨੂੰ, ਸੁਖੀ ਬਾਠ ਸਰ, thank you, aunty ਸਾਡੇ, ਔਰ ਤੁਹਾਨੂੰ ਸਭ ਤੋਂ ਪਹਿਲਾਂ thank you, ਸਵੇਰੇ ਸਵੇਰੇ ਉੱਠ ਕੇ ਸਾਡੇ ਲਈ, ਮਤਲਬ ਸਾਡੇ ਲਈ ਤਾਂ ਨਹੀਂ, ਬਟ ਸਟਿਲ ਉੱਠ ਕੇ। ਮੈਂ ਬੜੀ ਮੁਸ਼ਕਲ ਨਾਲ ਉੱਠਿਆ ਭਰਾਵਾ। ਮੈਂ ਭਾਜੀ ਨੂੰ ਇਹੀ ਕਿਹਾ, ਮੈਂ ਕਿਹਾ ਕੋਕਾ ਦੇਾਂਗੇ ਇੱਕ ਸੋਨੇ ਦਾ, ਇੱਕ ਸੌ ਇੱਕੀ ਰੁਮਾਲ, ਉਹਨੂੰ ਦਿਲ ਵੀ ਦੇਾਂਗੇ, ਉਹਨੂੰ ਦਿਲ ਵੀ ਦੇਾਂਗੇ। Age is no bar, अभी तो मैं जवान हूँ। ऐ मेरी जौहर जबीं तुझे मालूम नहीं, तू अभी तक है हसीं और मैं जवान, तुझ पे कुर्बान।
ਹੋ ਮਾੜਾ ਵਕਤ ਸੀ ਪਰ ਆਪਾਂ ਚਿੱਤ ਨਾ ਡੁਲਾਇਆ, ਐਨਾ ਅੱਖੀਆਂ ਨੇ ਖਾਬ ਬੜੇ ਵੱਡੇ ਵੇਖ ਲਏ, ਹੋਰ ਐਵੇਂ ਤਾਂ ਨੀ ਨੈਣਾਂ ਨੂੰ ਜਗਾਈਦਾ। ਹੋ ਤੰਗੀਆਂ 'ਚ ਜਿੰਨਾ ਲੰਘਣਾ ਸੀ ਲੰਘਿਆ, ਪਰ ਆਉਣ ਵਾਲਾ ਟਾਈਮ ਤੇ। ਇੱਕ ਵਾਰੀ ਖਿੱਚ ਕੇ ਤਾੜੀਆਂ ਮਾਰੋ ਆਪਣੇ ਆਪ ਲਈ ਤੇ ਸਟੇਜ ਤੇ ਜਿੰਨੇ ਸਾਰੇ ਰਿਸਪੈਕਟਡ ਸਰ ਖੜੇ ਨੇ ਇਹਨਾਂ ਲਈ। ਪਰਮਾਤਮਾ ਕਰੇ, ਮਿਹਨਤ ਕਰੋ, ਤੁਹਾਡਾ ਟਾਈਮ ਹਮੇਸ਼ਾ ਤੁਹਾਡੇ ਨਾਲ ਹੈ, ਤੁਹਾ- ਤੁਹਾਡਾ ਟਾਈਮ ਆਏਗਾ। ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਸੀਟੀ।
ਆਓ ਰਲ ਮਿਲ ਕੇ ਸਾਰੇ ਜ਼ਿੰਦਗੀ ਜਿੰਦਾਬਾਦ ਕਰੀਏ। Thank you very much. God bless everybody.
ਪਤਵੰਤੇ ਸੱਜਣ ਨੇ ਤੇ ਪਿਆਰੇ ਬੱਚਿਓ, ਇੱਕ ਸ਼ੇਰ ਮੇਰਾ ਛੋਟਾ ਜਿਹਾ ਜਿਹੜਾ ਮੈਂ ਕਿ ਆਲਰੇਡੀ ਕਹਿਣਾ ਜੋ ਸਾਰਿਆਂ ਵਾਸਤੇ ਹੈ। असूलों पे जहां आंच आए, असूलों पे जहां आंच आए, टकराना।
ਉੱਧਰ ਬਾਹਰ ਮੈਂ ਹੁਣ ਵੀ ਕੱਲ੍ਹ ਪਰਸੋਂ ਮੈਂ ਬਾਹਰੋਂ ਆਇਆ, ਲੈ ਕੈਨੇਡਾ, ਅਮਰੀਕਾ ਪੰਜਾਬੀ ਜਾਂਦੇ ਆ, ਕੋਈ ਡਾਕਟਰ ਬਣ ਕੇ ਜਾਂਦਾ, ਆਹ ਚੀਜ਼ ਖਾਓ ਜੀ, ਆਹ ਚੀਜ਼, ਕੋਈ ਕੁਛ ਕਰਦਾ, ਕੋਈ ਕੁਛ ਕਰਦਾ। ਮੈਂ ਅੱਜ ਤਾਈਂ ਕਿਸੇ ਨੂੰ ਨਹੀਂ ਕਿਹਾ ਬਈ ਆਹ ਕੰਮ ਕਰੋ, ਪਰ ਮੈਂ ਇੰਨਾ ਖੁਸ਼ ਹਾਂ ਆਪਣੇ ਮੁਲਕ 'ਤੇ, ਜਿਹੜਾ ਇਹ ਮੇਰਾ ਕੰਮ ਹੈ ਨਾ ਸਾਰੇ ਮੁਲਕ ਵਿੱਚ ਸ਼ੁਰੂ ਹੋ ਗਿਆ। ਜਿਹੜੀ ਕੋਈ ਚੰਗੀ ਗੱਲ, ਚੰਗੀ ਚੀਜ਼ ਆ, ਉਹ ਬਾਹਲਾ ਕਹਿਣ ਤੇ ਨਹੀਂ ਹੁੰਦੀ, ਉਹ ਕੁਦਰਤ ਵੀ ਉਹ ਉਹਨੂੰ ਸ਼ੁਰੂ ਕਰਦੀ। ਬੜਾ ਕਹਿਣ ਤੇ ਹੀ ਨਹੀਂ ਵੀ ਕਹੀ ਜਾਈਏ ਆਹ ਕੰਮ ਕਰੋ, ਆਹ।
ਪੰਜਾਬੀ ਦਾ, ਪੰਜਾਬੀਅਤ ਦਾ ਨਾਮ ਰੋਸ਼ਨ ਕੀਤਾ ਦੁਨੀਆ 'ਚ ਤੇ ਬੜੀ ਅੱਛੀ ਐਨਰਜੀ ਇਹਨਾਂ ਦੇ ਕੋਲ ਬੈਠ ਕੇ, ਇਹਨਾਂ ਦੀ ਗੱਲਾਂ ਸੁਣ ਕੇ। ਸੋ ਮੇਰੇ ਖਿਆਲ ਨਾਲ ਆਪਾਂ ਨੂੰ ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਕਿ ਕਿਸ ਤਰ੍ਹਾਂ ਬੰਦਾ ਆਪਣੀ ਸਿਹਤ ਦਾ ਖਿਆਲ ਰੱਖੇ, ਆਪਣੀ ਡਾਈਟ ਦਾ ਖਿਆਲ ਰੱਖੇ ਤੇ ਕਿਸ ਤਰ੍ਹਾਂ ਤੁਸੀਂ ਤੰਦਰੁਸਤ ਰਹਿ ਸਕਦੇ ਹੋ।
ਆਉਣ ਵਾਲਾ ਟਾਈਮ ਮੇਰੇ ਬਾਈ ਦਾ, ਇੱਦਾਂ ਦਾ ਕੋਈ ਸਪੋਰਟਸ ਤੇ ਵੀ ਗਾਣਾ ਬਣਾਓਗੇ ਤੁਸੀਂ, ਜਿੱਦਾਂ ਕਿ ਇਹਦੇ ਨਾਲ ਹੋਰ ਯੂਥ ਨੂੰ ਥੋੜਾ ਮੋਟੀਵੇਟ?
ਡੈਫੀਨਿਟਲੀ ਇਦਾਂ ਦੇ ਮੋਟੀਵੇਸ਼ਨ ਗਾਣੇ ਕਰ ਰਹੇ ਹਾਂ ਜੀ ਨਵੀਂ ਐਲਬਮ ਦੇ ਵਿੱਚ, ਸੋ ਤੁਹਾਨੂੰ ਸੁਣਨ ਨੂੰ ਮਿਲਣ ਚੀਜ਼ਾਂ ਆਉਣ ਵਾਲਾ ਟਾਈਮ ਆਏਗਾ।
ਹਾਂਜੀ, ਤੁਸੀਂ ਦੱਸੋ ਕਿ
ਨੀਵਾ ਜੀ, ਤੁਹਾਡੇ ਵੱਲੋਂ ਕੋਈ ਸੰ- ਕੋਈ ਇਸ ਮੈਰਾਥਨ ਤੇ?
ਬਸ ਜੀ, ਮੈਂ ਸੀ ਟੀ ਗਰੁੱਪ ਦਾ Thanks ਕਰਦਾ ਜਿਹੜੇ ਹਰ ਸਾਲ ਇਹ ਉਪਰਾਲਾ ਕਰਾਉਂਦੇ ਨੇ ਮੈਰਾਥਨ ਵਾਲਾ, ਪੰਦਰਵਾਂ ਮੈਰਾਥਨ ਆ, fifteen.
ਸਿਹਤ ਦੇ ਖਿਆਲ ਦੀ ਗੱਲ ਹੈ। ਉਹ।
So thanks to Channi uncle, ਸ਼ੁਕਰੀਆ ਅੰਕਲ, ਤੁਸੀਂ ਸਾਡੇ ਵਰਗੇ ਬੱਚਿਆਂ ਨੂੰ ਇੰਸਪਾਇਰ ਕਰਦੇ ਹੋ ਐਂਡ ਬਹੁਤ ਬਹੁਤ ਵਧੀਆ ਲੱਗਾ, ਸਪੈਸ਼ਲੀ ਬਾਪੂ ਜੀ ਹੋਰਾਂ ਨਾਲ ਬੈਠ ਕੇ। ਇੱਕ ਸੌ ਦਸ ਸਾਲ ਦੀ ਉਮਰ ਦੇ ਹੋਣ ਦੇ ਬਾਵਜੂਦ ਵੀ ਹਜੇ ਵੀ ਸਿਰਫ ਇਹ ਇਹ ਨਾਂ ਦੀ ਖੁੰਡੀ ਕੋਲ ਆ।
ਅਸੀਂ ਕਹਿੰਦੇ ਸਪੋਰਟਸ ਦੇ ਉੱਪਰ ਤੁਸੀਂ ਜਿੱਦਾਂ ਕੋਈ ਫਿਲਮਾਂ ਬਣਾਓ ਜਿੱਦਾਂ।
ਮੈਂ ਬੋਲਵਾਂ ਜੀ ਪਹਿਲਾਂ ਕੰਪਲੀਟ ਕਰਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਹੁਣ ਬੋਲੋ, ਕੰਪਲੀਟ ਹੋ
ਕੰਪਲੀਟ ਹੋ ਗਿਆ। ਜਿਹਦਾ ਸਪੋਰਟਸ ਦੇ ਉੱਪਰ ਕੋਈ ਫਿਲਮਾਂ ਉੱਪਰ ਕੋਈ ਕੰਮ ਕਰ ਰਹੇ ਆ ਫਿਲਮ ਦੇ ਕੁਛ ਇਹਨਾਂ ਦੇ?
ਮੈਂ ਭਾਜੀ, ਹਾਂਜੀ, ਮੈਂ ਕੀਤੀ ਵੀ ਆ, ਅਹ ਯਾਰਾਨਾ ਫਿਲਮ ਸੀਗੀ ਫੁੱਟਬਾਲ ਤੇ ਅਹ ਕੀਤੀ ਆ।
ਜੀ ਜੀ।
ਅਹ ਇੱਕ ਮੇਰੀ ਫਿਲਮ ਆਉਣ ਵਾਲੀ ਆ, ਉਹੀ ਚੰਨ ਉਹੀ ਰਾਤਾਂ, ਅਹ ਉਹੀ ਚੰਨ ਉਹੀ ਰਾਤਾਂ, ਉਹ ਕ੍ਰਿਕਟ ਤੇ ਆ। ਤੇ let's hope ਬਾਕੀ
ਜਿੱਦਾਂ ਮੈਰਾਥਨ ਰਨ ਆਫ ਜਿਹੜੀ ਹੁਣ ਆ ਰਹੀ ਮੈਰਾਥਨ ਆ ਰਹੀ ਹੈ, ਇਹਦੇ ਤੇ ਤੁਹਾਡੇ ਸ਼ਹਿਰ ਦੇ ਨਾਲ ਲਿੰਕ ਹੈ, ਤੁਸੀਂ ਇਹਦੇ ਤੇ ਵੀ ਕੁਝ?
ਹਾਂਜੀ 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 ਬਸ ਹਾਂਜੀ। ਮੈਂ ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਜੀ, ਜੇ ਕੋਈ ਚੱਜ ਦਾ ਪ੍ਰੋਡਿਊਸਰ ਮਿਲੂਗਾ, ਡਾਇਰੈਕਟਰ ਮਿਲੂਗਾ ਤੇ ਕਿਉਂ ਨਹੀਂ ਕਰਾਂਗੇ, ਕਿਉਂਕਿ ਇੱਕ ਸਪੋਰਟਸ ਵਾਲੀ ਫਿਲਮ ਬਣਾਉਣ ਲਈ ਤੁਹਾਨੂੰ ਬਹੁਤ ਵੱਡਾ ਅੱਛਾ ਬਜਟ ਚਾਹੀਦਾ ਹੁੰਦਾ, ਅੱਛੀ ਟੀਮ ਚਾਹੀਦੀ ਹੁੰਦੀ ਆ। ਐਂਡ let's hope ਜੇ ਅੱਛੀ ਟੀਮ, ਅੱਛਾ ਬਜਟ, ਅੱਛੇ ਪ੍ਰੋਡਿਊਸਰਸ ਮਿਲਣਗੇ, ਫਿਰ ਕਿਉਂ ਨਹੀਂ ਕਰਾਂਗੇ, ਜ਼ਰੂਰ ਕਰਾਂਗੇ।
ਚੰਨੀ ਜੀ, ਪੰਦਰਾਂ ਸਾਲ ਤੋਂ ਲਗਾਤਾਰ ਲੱਗ ਰਿਹਾ ਤੁਹਾਨੂੰ ਕੰਟੀਨਿਊਸ ਅਸੀਂ ਇਸ ਦੇ ਉੱਪਰ ਕੰਮ ਕਰ ਰਹੇ ਹਾਂ ਔਰ ਯੂਥ ਵੀ ਥੋੜਾ ਅੱਗੇ ਨਾਲ ਵੱਧਦਾ ਪਿਆ ਵਾ, ਤੇ ਤੁਹਾਨੂੰ ਲੱਗ ਰਿਹਾ ਕਿ ਇਹ ਜਿਹੜਾ ਮਿਹਨਤ ਜਿਹੜੀ ਪੰਦਰਾਂ ਸਾਲ ਪਹਿਲਾਂ ਬੂਟਾ ਲਾਇਆ ਸੀ, ਅੱਜ ਕਿਸ ਤਰ੍ਹਾਂ ਉਹਦੇ ਤੇ ਚੱਲ ਰਿਹਾ?
ਦੇਖੋ ਜੀ, ਗੱਲ ਇਹ ਹੈ ਬਈ ਜਿਹੜੇ ਪੋਜ਼ਿਟਿਵ ਲੋਕ ਨੇ ਉਹ ਆਪਣੀ ਪੋਜ਼ਿਟਿਵਿਟੀ ਵਧਾ ਰਹੇ ਨੇ।
ਜੀ ਜੀ।
ਨੈਗੇਟਿਵਿਟੀ ਜਿਹੜੀ ਬਹੁਤ ਦੇਰ ਤੋਂ ਸੀਗੀ, ਹੁਣ ਮੈਂ ਸਮਝਦਾ ਕਿ ਲੋਕ ਅਵੇਅਰ ਹੋ ਰਹੇ ਨੇ ਤੇ ਨੈਗੇਟਿਵਿਟੀ ਘਟ ਰਹੀ ਹੈ। ਇਹੀ ਇੱਕ ਸਾਈਨ ਹੈ ਕਿ ਜਦੋਂ ਤੁਹਾਡੀ ਪੋਜ਼ਿਟਿਵਿਟੀ, ਇੱਕ ਵਾਰੀ ਕੋਈ ਡਿਸਕਸ਼ਨ ਚੱਲ ਰਹੀ ਸੀ, ਲੋਕ ਕਹਿੰਦੇ ਜੀ ਬਹੁਤ ਬੁਰਾ ਹਾਲ ਹੈ ਕੰਟਰੀਜ਼ ਦਾ, ਇੰਡੀਆ ਦਾ। ਮੈਂ ਇਹ ਸਮਝਦਾ ਫਿਰ ਵੀ ਪੋਜ਼ਿਟਿਵਿਟੀ ਜਿਹੜੀ ਹੈ ਉਹ ਕੰਪੈਰੀਟਿਵਲੀ ਨੈਗੇਟਿਵਿਟੀ ਤੋਂ ਕਾਫੀ ਜ਼ਿਆਦਾ ਵਾ। ਤਾਂ ਹੀ ਅਸੀਂ ਜੀ ਪਾ ਰਹੇ ਹਾਂ, ਤਾਂ ਹੀ ਆਪਾਂ ਸਾਰੇ ਖੜੇ ਹਾਂ, ਅੱਛਾ ਖਾ ਪੀ ਰਹੇ ਹਾਂ, ਅੱਛਾ ਅਸੀਂ ਰਹਿਣ ਸਹਿਣ ਵੀ ਸਾਡਾ ਵਾ। ਬਾਕੀ ਜਿਹੜੀ ਨੈਗੇਟਿਵਿਟੀ ਹੈ ਉਹੀ ਤੁਹਾਨੂੰ ਇੱਕ ਇਨਕਰੇਜ ਕਰਦੀ ਹੈ ਪੋਜ਼ਿਟਿਵਿਟੀ ਨੂੰ ਕਨਵਰਟ ਕਰਨ ਲਈ। ਇਸ ਲਈ ਦੋਵੇਂ ਚੀਜ਼ਾਂ ਦਾ ਜ਼ਰੂਰੀ ਹੋਣਾ ਵੀ ਜ਼ਰੂਰੀ ਹੈ, ਕਿਉਂਕਿ ਜੇਕਰ